ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਮੋਗੇ ਤੋਂ ਡਾਕਟਰ Amrik Singh Kanda. ਤੁਸੀਂ ਮੇਰੇ ਪ੍ਰੋਗਰਾਮ ਅਕਸਰ ਰੇਡੀਓ 'ਤੇ ਸੁਣਦੇ ਰਹਿੰਦੇ ਹੋ ਅਤੇ ਸਿਹਤ ਸੰਬੰਧੀ ਹਰ ਰੋਜ਼ ਮੈਂ ਤੁਹਾਡੇ ਲਈ ਕੁਛ ਨਾ ਕੁਛ ਨਵਾਂ ਲੈ ਕੇ ਆਉਣਾ। ਅਤੇ ਸਿਹਤ ਸੰਬੰਧੀ ਤੁਸੀਂ ਮੇਰੇ ਆਰਟੀਕਲਸ ਅਖਬਾਰਾਂ ਵਿੱਚ, ਮੈਗਜ਼ੀਨਾਂ ਵਿੱਚ ਵੀ ਪੜ੍ਹ ਸਕਦੇ ਹੋ। ਅਤੇ ਇੱਕ ਮੈਂ ਤੁਹਾਡੇ ਲਈ ਫੇਸਬੁੱਕ 'ਤੇ ਪੇਜ ਬਣਾਇਆ ਡਾਕਟਰ ਅਮਰੀਕ ਸਿੰਘ ਕੰਡੇ ਦੇ ਨਾਂ ਹੇਠ, ਤੁਸੀਂ ਉੱਥੇ ਜਾ ਕੇ ਵੀ ਬਹੁਤ ਸਾਰੇ ਘਰੇਲੂ ਨੁਸਖੇ, ਜਿਹੜੇ ਆਯੁਰਵੈਦਿਕ ਨੁਸਖੇ ਅਤੇ ਇਲੈਕਟ੍ਰੋਹੋਮਿਓਪੈਥੀ ਦੇ ਬਾਰੇ ਆਰਟੀਕਲਸ ਪੜ੍ਹ ਸਕਦੇ ਹੋ, ਸ਼ੇਅਰ ਕਰ ਸਕਦੇ ਹੋ। ਸੋ ਗਰਮੀਆਂ ਸ਼ੁਰੂ ਹੋ ਗਈਆਂ ਨੇ ਅਤੇ ਅੱਜ ਮੈਂ ਤੁਹਾਨੂੰ ਗਰਮੀਆਂ ਦੇ ਬਾਰੇ, ਗਰਮੀਆਂ ਤੋਂ ਬਚਣ ਦੇ ਬਾਰੇ, ਜਿਵੇਂ ਲੂੰ ਲੱਗ ਗਈ ਜੀ, ਲੂੰ ਲੱਗ ਗਈ ਜਦੋਂ ਗਰਮੀ ਲੱਗ ਗਈ, ਗਰਮੀ ਪੈ ਗਈ। ਸੋ ਅੱਜ ਮੈਂ ਤੁਹਾਨੂੰ ਲੂੰ ਲੱਗਣ ਤੋਂ, ਗਰਮੀ ਤੋਂ ਬਚਣ ਦੇ ਨੁਸਖੇ ਦੱਸਣ ਜਾ ਰਿਹਾ, ਉਹ ਨੋਟ ਕਰ ਲਓ। ਸਭ ਤੋਂ ਪਹਿਲਾਂ ਧਨੀਏ ਦੀ ਗੱਲ ਕਰਾਂਗੇ। ਧਨੀਆ ਲੂੰ ਤੋਂ ਬਚਣ ਲਈ ਧਨੀਏ ਦੇ ਪਾਣੀ ਵਿੱਚ ਖੰਡ ਮਿਲਾ ਕੇ ਪੀਣੀ ਚਾਹੀਦੀ ਹੈ। ਸੋ ਇੱਕ ਖਾਸ ਗੱਲ ਮੈਂ ਕਰਾਂਗਾ ਬਿਲ ਫਰੂਟ ਬਾਰੇ। ਬਿਲ ਫਰੂਟ ਇੱਕ ਇਹੋ ਜਿਹਾ ਫਰੂਟ ਹੈ ਦੁਨੀਆ ਦੇ ਉੱਤੇ ਜਿਸ ਦਾ ਇਹ ਪਹਿਲਾਂ ਦੱਸਦੇ ਕਈਆਂ ਦੋਸਤਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਆਪਣੇ ਭਾਰਤ ਦਾ ਫਰੂਟ ਹੈ ਔਰ ਇਹ ਜ਼ਿਆਦਾਤਰ ਲੋਕ ਸ਼ਿਵ ਜੀ ਨੂੰ ਚੜ੍ਹਾਉਂਦੇ ਨੇ ਮੰਦਰਾਂ ਵਿੱਚ। ਅਤੇ ਇਸ ਖਰਬੂਜੇ ਜਿੱਡਾ ਹੁੰਦਾ ਲਗਭਗ, ਇਹਦੇ ਵਿੱਚ ਗੁੱਦਾ ਹੁੰਦਾ, ਗੁੱਦੇ ਨੂੰ ਤੁਸੀਂ ਮਿਕਸੀ ਵਿੱਚ ਪਾਣੀ ਪਾ ਕੇ ਜਿੰਨਾ ਪਤਲਾ ਕਰਕੇ ਪੀ ਸਕਦੇ ਹੋ ਪੀਓ। ਸ਼ਾਇਦ ਹੀ ਦੁਨੀਆ ਉੱਤੇ ਕੋਈ ਇਹੋ ਜਿਹਾ ਫਰੂਟ ਹੋਵੇ ਜਿਹੜਾ ਪਾਚਨ ਤੰਤਰ ਨੂੰ, ਪੇਟ ਨੂੰ, ਸਾਰੇ ਰੋਗਾਂ ਨੂੰ ਦੂਰ ਕਰਦਾ। ਇਹ ਫਰੂਟ ਇਹਦੀ ਖਾਸੀਅਤ ਹੈ ਇੱਕ ਵੀ ਇਸ ਨੇ ਆਪਣੀਆਂ ਨਾੜਾਂ ਨੂੰ, ਆਂਤੜੀਆਂ ਨੂੰ ਤਾਕਤ ਦੇਣੀ ਆ। ਜਦੋਂ ਆਪਣੀਆਂ ਪੇਟ ਦੀਆਂ ਆਂਤੜੀਆਂ, ਨਾੜਾਂ, ਜਿਹੜੇ ਆਪਣੇ ਅੰਦਰਲੇ ਅੰਗ ਨੇ, ਉਹ ਰਸ ਘੱਟ ਛੱਡਦੇ ਨੇ, ਸਲੋਅ ਹੋ ਜਾਂਦੇ ਨੇ, ਤਾਂ ਆਪਾਂ ਨੂੰ ਪੇਟ ਦੇ ਰੋਗ ਲੱਗਦੇ ਨੇ। ਸੋ ਪਰ ਇਹ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਇਹ ਗਰਮੀਆਂ ਦੇ ਵਿੱਚ ਇੱਕ ਗਰਮੀ ਦਾ ਤੋਹਫਾ ਇਹ। ਨੰਬਰ ਦੋ 'ਤੇ ਤੁਸੀਂ ਜੇ ਦੋ ਮਹੀਨੇ ਲਗਾਤਾਰ ਆਹ ਮਈ ਜੂਨ ਲਗਾਤਾਰ ਤੁਸੀਂ ਦੋ ਮਹੀਨੇ ਪੀ ਲਿਆ ਅਤੇ ਸਾਰਾ ਸਾਲ ਤੁਸੀਂ ਬਿਲਕੁਲ ਠੀਕ ਰਹੋਗੇ, ਤੁਹਾਨੂੰ ਕੋਈ ਵੀ ਬਿਮਾਰੀ ਨਹੀਂ ਲੱਗ ਸਕਦੀ।
ਸੋ ਗਰਮੀ ਵਿੱਚ ਪਾਣੀ ਜ਼ਿਆਦਾ ਪੀਆ ਕਰੋ, ਕਿਉਂਕਿ ਇਸ ਨਾਲ ਜਿਹੜਾ ਸਰੀਰ ਆ ਇੰਟਰਨਲ ਸਾਫ਼ ਰਹਿੰਦਾ ਹੈਗਾ। ਸੋ ਪਿਆਜ਼ ਬਹੁਤ ਅੱਛੀ ਚੀਜ਼ ਹੈ, ਪਿਆਜ਼ ਰੋਜ਼ ਖਾਇਆ ਕਰੋ ਸਲਾਦ ਵਿੱਚ। ਸੋ ਇੱਕ ਨਿੰਬੂ ਇੱਕ ਨਿੰਬੂ ਇੱਕ ਗਲਾਸ 'ਚ ਪਾਣੀ ਦਾ ਭਰ ਕੇ ਉਸ 'ਚ ਨਿਚੋੜੋ ਅਤੇ ਇਸ ਨੂੰ ਤੁਸੀਂ ਆਪਦੇ ਹਿਸਾਬ ਨਾਲ ਪੀ ਸਕਦੇ ਆ। ਕੋਈ ਖੰਡ ਪਾ ਕੇ ਪੀ ਸਕਦਾ ਅਤੇ ਕੋਈ ਇਹਦੇ 'ਚ ਆਪਣਾ ਨਮਕ ਕਾਲੀ ਮਿਰਚ ਪਾ ਕੇ ਵੀ ਪੀ ਸਕਦਾ। ਜ਼ਿਆਦਾ ਨਹੀਂ ਪੀਣਾ, ਇੱਕ ਨਿੰਬੂ ਰੂਟੀਨ 'ਚ ਪੀਓਗੇ ਤਾਂ ਬਹੁਤ ਅੱਛੀ ਚੀਜ਼ ਹੈ। ਸ਼ਹਿਤੂਤ ਤਾਂ ਖਤਮ ਹੀ ਹੋ ਗਏ, ਸ਼ਹਿਤੂਤ ਦੀ ਮੈਂ ਕੀ ਗੱਲ ਕਰਾਂ। ਸ਼ਹਿਤੂਤ ਬਹੁਤ ਵਧੀਆ ਠੰਡੇ ਹੁੰਦੇ ਨੇ ਜੀ, ਉਹ ਖਾਣ ਲਈ ਬਹੁਤ ਅੱਛੇ ਨੇ। ਸ਼ਾਇਦ ਬਾਹਰ ਦੇਸਾਂ ਵਿਦੇਸ਼ਾਂ ਵਿੱਚ ਤਾਂ ਹੋਣਗੇ, ਸਾਡੇ ਪੰਜਾਬ 'ਚ ਤਾਂ ਖਤਮ ਹੋ ਚੁੱਕੇ ਨੇ। ਸੋ ਇੱਕ ਦੁਪਹਿਰ ਵੇਲੇ ਲੱਸੀ ਜ਼ਰੂਰ ਪੀਆ ਕਰੋ। ਖਾਣਾ ਖਾਣ ਤੋਂ ਪੰਤਾਲੀ ਮਿੰਟ ਬਾਅਦ ਲੱਸੀ ਪੀਓ। ਸੋ ਗਰਮੀਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਵਰਤੋ। ਪਿਛਲੇ ਦਿਨੀ ਮੈਂ ਇੱਕ ਦਹੀਂ ਰਾਇਤਾ ਮਸਾਲਾ ਵੀ YouTube 'ਤੇ ਪਾਇਆ ਹੋਇਆ, ਮੇਰੇ Facebook 'ਤੇ ਵੀ ਪਾਇਆ ਹੋਇਆ, ਤੁਸੀਂ ਉਸ ਨੂੰ ਵੀ ਉਹ ਮਸਾਲਾ ਘਰੇ ਬਣਾਓ ਅਤੇ ਉਹ ਦਹੀਂ 'ਚ ਪਾ ਕੇ ਖਾਇਆ ਕਰੋ, ਉਹਦੇ ਨਾਲ ਵੀ ਪਾਚਨ ਤੰਤਰ ਬਹੁਤ ਸਟਰੋਂਗ ਹੁੰਦਾ। ਸੋ ਦੋਸਤੋ, ਅੱਜ ਇੰਨਾ ਹੀ। ਸੋ ਤੰਦਰੁਸਤ ਰਹੋ, ਖੁਸ਼ ਰਹੋ। ਜੇ ਕਿਸੇ ਨੇ ਮੇਰੇ ਨਾਲ ਸਿਹਤ ਸੰਬੰਧੀ ਕੋਈ ਸੰਪਰਕ ਕਰਨਾ ਹੋਵੇ, ਮੇਰਾ ਮੋਬਾਈਲ ਨੰਬਰ ਹੈ nine eight double five seven three five triple six ਔਰ ਈਮੇਲ ਹੈ A S Kanda Moga Gmail dot com. ਸੋ ਸਤਿ ਸ਼੍ਰੀ ਅਕਾਲ, ਤੰਦਰੁਸਤ ਰਹੋ, ਖੁਸ਼ ਰਹੋ।